ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ। ਉਮੀਦ ਆ ਸਾਰੇ ਮੇਰੇ ਵੀਰ ਭਰਾ ਖੁਸ਼ ਹੋਣਗੇ ਤੇ ਠੀਕ ਹੋਣਗੇ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਇਹ ਕਬੱਡੀ ਕੱਪ ਹੋਣ ਜਾ ਰਿਹਾ ਜੀ। ਇਹ ਕਬੱਡੀ ਕੱਪ Kapurthala ਜ਼ਿਲ੍ਹਾ ਵਿੱਚ ਹੋਣ ਜਾ ਰਿਹਾ ਜੀ, ਪਿੰਡ Tibba ਵਿੱਚ, ਜਿਹੜਾ ਕਿ ਇਹ ਬਹੁਤ ਸ਼ਾਨਦਾਰ ਕਬੱਡੀ ਕੱਪ ਹੋਵੇਗਾ। ਇਹਦੇ ਵਿੱਚ ਤੁਹਾਨੂੰ ਅੱਗੇ ਆਪਾਂ ਦੱਸਾਂਗੇ ਕਿਹੜੀ ਕਿਹੜੀ ਤਰੀਕ ਨੂੰ 75 ਕਿੱਲੋ ਤੇ ਕਿਹੜੀ ਕਿਹੜੀ ਤਰੀਕ ਨੂੰ All open ਦੀਆਂ ਟੀਮਾਂ ਖੇਡਣਗੀਆਂ। ਇਹਦੇ ਵਿੱਚ ਚਾਰ ਜਿਹੜੀਆਂ ਬੁੱਕ ਟੀਮਾਂ ਕੀਤੀਆਂ ਗਈਆਂ All open ਦੀਆਂ, ਉਹੀ ਖੇਡ ਸਕਣਗੀਆਂ। ਇਹਦੇ ਵਿੱਚ ਪਹਿਲਾ ਇਨਾਮ 1.5 ਲੱਖ ਰੱਖਿਆ ਗਿਆ ਜੀ ਤੇ ਦੂਜਾ ਇਨਾਮ 1 ਲੱਖ ਰੱਖਿਆ ਗਿਆ। ਇਹਦੇ ਵਿੱਚ ਬੈਸਟ ਰੇਡਰਾਂ ਨੂੰ ਤੇ ਬੈਸਟ ਜਾਫੀਆਂ ਨੂੰ ਝੋਟੀਆਂ ਦਿੱਤੀਆਂ ਜਾਣਗੀਆਂ। ਇਹਦੇ ਵਿੱਚ ਪਹੁੰਚ ਰਹੀਆਂ ਚਾਰ ਬੁੱਕ ਟੀਮਾਂ ਬਾਬਾ ਭਾਗ ਸਿੰਘ ਕਬੱਡੀ ਕਲੱਬ ਹੈਸਟਿੰਗ, ਮਾਣਕ ਕਬੱਡੀ ਕਲੱਬ ਫਗਵਾੜਾ ਅਤੇ ਟਿੱਬੇ ਦੀ ਬਣੀ ਹੋਈ ਟੀਮ ਖੇਡੇਗੀ। ਚੌਥੇ ਨੰਬਰ ਤੇ ਸ਼ਹੀਦ ਦੀਪ ਸਿੰਘ ਸਿੱਧੂ ਕਬੱਡੀ ਕਲੱਬ ਜੰਡਿਆਲਾ। ਇਹਦੇ ਵਿੱਚ ਇਹ ਟੀਮਾਂ ਖੇਡਣਗੀਆਂ। 3 ਤਰੀਕ ਨੂੰ 75 ਕਿੱਲੋ ਦੇ ਮੈਚ ਕਰਵਾਏ ਜਾਣਗੇ ਤੇ 4 ਜਨਵਰੀ 2025 ਦਿਨ ਸ਼ਨੀਵਾਰ ਨੂੰ All open ਦੀਆਂ ਇਹ ਬੁੱਕ ਕੀਤੀਆਂ ਚਾਰ ਟੀਮਾਂ ਖੇਡ ਪਾਉਣਗੀਆਂ। ਬਹੁਤ ਹੀ ਸਿਰੇ ਦੇ ਮੈਚ ਹੋਣੇ ਆ ਜੀ, ਬਹੁਤ ਹੀ ਫਸਵਾਂ ਮੈਚ ਹੋਣਾ ਆ। ਚਾਰ ਟੀਮਾਂ ਦੇ ਇਹ ਜਿਹੜੇ ਮੈਚ ਆ ਬੜੇ ਜ਼ਬਰਦਸਤ ਹੋਣੇ ਆ ਜੀ। 3 ਤਰੀਕ ਤੇ 4 ਤਰੀਕ ਨੂੰ ਇਹ ਬਹੁਤ ਸ਼ਾਨਦਾਰ ਕਬੱਡੀ।